ਲਓ ਵੀ ਮਿੱਤਰੋ, ਜੇਕਰ ਤੁਹਾਡੇ ਘਰ ਵੀ ਇਹੋ ਜਿਹਾ ਸਮਾਨ ਪੁਰਾਣਾ ਪਿਆ ਜਿਹਨੂੰ ਆਪਾਂ ਕਬਾੜ ਸਮਝਦੇ ਆ, ਵਾਸ਼ਿੰਗ ਮਸ਼ੀਨ ਆ, ਚਾਹੇ ਫਰਿੱਜ ਆ, ਚਾਹੇ ਕੂਲਰ ਆ, ਬੈੱਡ ਆ, ਅਲਮਾਰੀਆਂ, ਤਾਂ ਤੁਸੀਂ ਪੰਜ ਹਜ਼ਾਰ ਰੁਪਏ ਦੇ ਵਿੱਚ ਕਟਵਾ ਕੇ ਨਵੀਆਂ ਲਿਜਾ ਸਕਦੇ ਹੋ, ਕੋਈ ਵੀ ਚੀਜ਼ ਲਿਜਾ ਸਕਦੇ ਹੋ। ਤੇ ਕਿੱਥੋਂ ਲਿਜਾ ਸਕਦੇ ਹੋ, ਪੂਰੀ ਵੀਡੀਓ ਦੇਖ ਕੇ ਤੇ ਕਰਿਓ ਵੱਧ ਤੋਂ ਵੱਧ ਸ਼ੇਅਰ। ਆਜੋ ਕਰਦੇ ਹਾਂ ਗੱਲਬਾਤ।
ਇਹ ਜਿਹੜੇ ਬਾਈ ਬੈੱਡ ਆ ਜੀ, ਤੇ ਇਹ ਵੀ ਪੁਰਾਣੇ ਵੀ ਰੱਖ ਲਓ, ਇੰਨੇ ਮਾੜੀ ਹਾਲਾਤ ਦੇ?
ਹਾਂਜੀ ਹਾਂਜੀ। ਪੁਰਾਣੇ ਬੈੱਡ ਰੱਖ ਲੈਣੇ ਜੀ ਆਪਾਂ।
ਅੱਛਾ ਜੀ।
ਬਾਕਸ ਬੈੱਡ ਆਪਾਂ ਪੰਜ ਹਜ਼ਾਰ ਦੇ ਕਰਦੇ ਹਾਂ।
ਹੂੰ, ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ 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 ਹਾਂਜੀ।
ਮੈਂ ਜਿਵੇਂ ਇਹ ਦੇਖਿਆ ਸੀ ਇਹਦੇ ਹਾਲਾਤ ਹਨਾ, ਤੇ ਜਿਵੇਂ ਆ ਕੂਲਰ ਪਏ ਆ ਜੀ ਪੁਰਾਣੇ ਹਨਾ ਜੀ।
ਕੂਲਰ ਆ ਵੀ ਆਪਾਂ ਐਕਸਚੇਂਜ ਕਰਦੇ ਹਾਂ, ਕੂਲਰ ਵੀ ਜੀ।
ਠੀਕ ਹੈ, ਕਿੰਨੇ ਚ ਕੱਢਦੇ ਹੋ?
ਆਹ ਪੰਜ ਹਜ਼ਾਰ ਦੀ।
ਤੇ ਮਸ਼ੀਨ ਮਸ਼ੀਨ ਜੀ ਭਾਵੇਂ ਖਰਾਬ ਹੋਵੇ?
ਮਸ਼ੀਨ ਵੀ ਪੰਜ ਹਜ਼ਾਰ ਦੀ। ਹਾਂਜੀ ਹਾਂਜੀ।
ਠੀਕ ਹੈ ਜੀ। ਕੂਲਰ ਵੀ ਭਾਵੇਂ ਖਰਾਬ ਹੋਵੇ?
ਕੂਲਰ ਵੀ ਪੁਰਾਣੀ ਖਰਾਬ ਹੋ ਗਈ, ਪੰਜ ਹਜ਼ਾਰ ਦਾ ਕੱਟਾਂਗੇ ਲੋਹੇ ਦਾ ਕੂਲਰ।
ਠੀਕ ਹੈ ਜੀ।
ਹਾਂ
ਤੇ ਸਤਿ ਸ਼੍ਰੀ ਅਕਾਲ ਬਾਈ, ਆਪਾਂ ਖੜੇ ਹਾਂ ਬਠਿੰਡਾ ਸੁਖਮਨੀ ਹੈਂਡਲੂਮ। ਬਾਈ ਇੱਧਰ ਮਾੜਾ ਕੈਮਰਾ ਮਾਰਦੇ ਤੇ ਤੁਹਾਨੂੰ ਦੱਸ ਦਈਏ ਵੀ ਪੰਜ ਹਜ਼ਾਰ ਦੀ ਪੁਰਾਣੀ ਚੀਜ਼ ਕੱਟੀ ਜਾਂਦੀ ਹੈ, ਚਾਹੇ ਉਹ ਚੱਲਦੀ ਹੈ ਚਾਹੇ ਉਹ ਖਰਾਬ ਆ, ਤਾਂ ਆਪਾਂ ਨਵੀਂ ਲਿਜਾ ਸਕਦੇ ਹਾਂ।
ਹਾਂਜੀ।
ਤੇ ਬਠਿੰਡਾ ਹੈਂਡਲੂਮ ਤੇ ਆਪਾਂ ਖੜੇ ਇਹ ਵੀ ਹਨਾ ਜੀ।
ਡੀਏਵੀ ਸਕੂਲ ਦੇ ਆਪੋਜ਼ਿਟ, ਬੀਬੀ ਵਾਲਾ ਰੋਡ।
ਹਾਂਜੀ, ਬੀਬੀਆਰ ਰੋਡ ਦੇ ਡੀਏਵੀ ਸਕੂਲ ਦੇ ਜਿਹੜੀ ਦੂਸਰੀ ਸਾਈਡ ਦੇ ਉੱਤੇ ਹਨਾ ਸੁਖਮਨੀ ਹੈਂਡਲੂਮ ਮੈਂ ਤੁਹਾਨੂੰ ਦਿਖਾਤਾ।
ਹਾਂ,
ਇੱਥੇ ਕੀ ਆ, ਪੁਰਾਣਾ ਸੋਫਾ, ਬੈੱਡ, ਅਲਮਾਰੀ, fridge, washing machine, cooler, L E D stand, press table ਪੰਜ ਹਜ਼ਾਰ ਦੇ ਵਿੱਚ ਕਟਵਾ ਕੇ ਤੁਸੀਂ ਉਸ ਤੋਂ ਬਾਅਦ ਜਿਹੜਾ ਉਹਦਾ ਬਣਦਾ ਰੇਟ ਹੈ ਨਵਾਂ ਲਿਜਾ ਸਕਦੇ ਹੋ ਹਨਾ ਜੀ।
ਇੱਕ
ਇਹ ਬਈ ਅਲਮਾਰੀ ਕਿੰਨੇ ਪੈਸੇ ਤੋਂ ਸ਼ੁਰੂ ਹੋ ਜਾਂਦੀ ਜੀ?
ਅਲਮਾਰੀ ਆਪਣੀ ਲੱਕੜ ਦੀ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ ਜੀ। ਕਿੰਨੇ ਡਿਜ਼ਾਈਨ ਇਹਦੇ ਵਿੱਚ?
ਲੋਹੇ ਦੀ ਇਹ 'ਚ ਆਪਣੇ ਕੋਲ ਚਾਰ ਪੰਜ ਡਿਜ਼ਾਈਨ ਹੈਗੇ ਜੀ, ਵਾਧੂ ਡਿਜ਼ਾਈਨ ਹੈ ਜੀ।
ਓਕੇ ਜੀ, ਠੀਕ ਹੈ ਜੀ।
ਹਾਂ, ਆਹ ਤੇਰਾਂ ਹਜ਼ਾਰ ਤੋਂ ਲੋਹੇ ਦੀ ਸ਼ੁਰੂ ਆ।
ਤੇ ਸਾਰੀ ਠੀਕ, ਇਹਦੇ ਵਿੱਚ ਕਿੰਨੇ ਡਿਜ਼ਾਈਨ ਆ ਜਾਂਦੇ ਜੀ?
ਹਾਂਜੀ, ਇਹਦੀ ਵੀ ਬਹੁਤ ਡਿਜ਼ਾਈਨ ਆਏ ਜੀ।
ਹੂੰ, ਠੀਕ ਹੈ ਜੀ। ਤੇ ਜੀ
ਬਾਕੀ ਆਪਣੇ ਕੋਲ ਪ੍ਰੈਸ ਟੇਬਲ, ਐਲ ਈ ਡੀ ਸਟੈਂਡ।
ਅੱਛਾ, ਇਹ ਇਹ ਕਿੰਨੇ ਇਹ ਕਿੰਨੇ ਦਾ ਜੀ?
ਹਾਂ, ਆਹ ਛੇ ਬਾਈ ਛੇ ਦਾ ਜੀ, ਤੇਰਾਂ ਹਜ਼ਾਰ ਦਾ ਜੀ।
ਠੀਕ, ਤੇਰਾਂ ਹਜ਼ਾਰ ਤੋਂ ਸ਼ੁਰੂ ਹੈ
ਹਾਂਜੀ, ਤੇ ਆਹ ਦੇਖੋ ਜੀ, ਵੱਡੀਆਂ ਅਲਮਾਰੀਆਂ ਪਈਆਂ ਨੇ ਲੱਕੜ ਦੀਆਂ।
ਲੱਕੜ ਦੀਆਂ। ਲਾ ਬਈ ਦਿਖਾ ਦੇ ਸਾਰੀਆਂ ਹਨਾ ਅਲਮਾਰੀਆਂ।
ਹਾਂਜੀ ਹਾਂਜੀ।
ਇੱਧਰ ਪਿੱਛੇ ਵੀ ਕਾਫੀ ਸਟਾਕ ਪਿਆ।
ਹਾਂ,
ਤੇ ਇਹ ਅਲਮਾਰੀ ਜਿਹੜੀ ਹੈਗੀ ਹੈ ਉਹ ਕਿੰਨੇ ਤੁਸੀਂ ਦੱਸੇ ਸ਼ੁਰੂ?
ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ ਜੀ। ਤੇ ਲੋਹੇ ਵਾਲੀ ਵੀ? ਲੋਹੇ ਵਾਲੀ।
ਹਾਂਜੀ, ਪੁਰਾਣੀ ਆਪਾਂ ਪੰਜ ਹਜ਼ਾਰ ਦੀ ਅਲਮਾਰੀ ਕੱਟ ਦਿੰਦੇ ਹਾਂ ਲੋਹੇ ਦੀ।
ਹੂੰ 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 ਵੀ ਮਤਲਬ ਪੁਰਾਣੀ ਪੰਜ ਹਜ਼ਾਰ ਦੀ।
ਹਾਂਜੀ, ਯਾਰ ਇਹ ਚੋਂ ਲੈਸ ਹੋ ਜੂ ਜਿਹੜੇ ਆਪਾਂ ਰੇਟ ਦੱਸੇ ਤੁਹਾਨੂੰ।
ਠੀਕ ਹੈ, ਸੱਤ ਕੁ ਹਜ਼ਾਰ ਦੀ ਰਹਿ ਗਈ। ਤੇ ਅੱਗੇ ਆ ਜਾਓ।
ਜਦੀ ਪੂਰੀ ਆਫਰ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਗੱਦੇ ਸਾਡੇ ਕੋਲ ਨਵੇਂ ਪਚਵੰਜਾ, ਚਾਰ ਇੰਚੀ ਪਚਵੰਜਾ ਤੋਂ ਸਟਾਰਟਿੰਗ ਆ।
ਹੂੰ,
ਪੁਰਾਣੇ ਗੱਦੇ ਅਸੀਂ ਤੁਹਾਡੇ ਦੋ ਹਜ਼ਾਰ ਦੇ ਕਰ ਦਾਂਗੇ ਚੋਂ, ਤੇ ਪੈਂਤੀ ਸੌ ਰੁਪਏ ਤੁਹਾਨੂੰ ਕੈਸ਼ ਦੇਣਾ ਪਊਗਾ।
ਠੀਕ ਹੈ ਜੀ। ਓਕੇ।
ਹਾਂਜੀ,
ਲੈ ਬਈ ਜਿਹੜਾ ਗੱਦਿਆਂ ਦੇ ਉੱਤੇ ਦੇਖਿਆ ਨਾ ਬਠਿੰਡਾ ਜਿਹੜਾ ਸੁਖਮਨੀ ਹੈਂਡਲੂਮ ਉੱਤੇ ਜਿਹੜਾ ਆਫਰ ਚੱਲੀ ਜਾਂਦਾ, ਦੋ ਹਜ਼ਾਰ ਦੇ ਪੁਰਾਣੇ ਕੱਟੇ ਜਾਣਗੇ, ਨਵੇਂ ਕਿੰਨੇ ਸ਼ੁਰੂ ਹੈ ਜੀ?
ਪਚਵੰਜਾ ਸੌ ਤੋਂ ਸਟਾਰਟਿੰਗ।
ਪਚਵੰਜਾ ਸੌ, ਪੈਂਤੀ ਸੌ ਜਿਹੜਾ ਰਹਿ ਬਾਕੀ ਰਹਿ ਗਿਆ ਉਹ ਤੁਹਾਨੂੰ ਕੈਸ਼ ਦੇਣਾ ਪਊਗਾ। ਇਹ ਬਹੁਤ ਵੱਡੇ। ਤੇ ਆ ਬਾਈ ਮਸ਼ੀਨਾਂ ਬਾਰੇ ਦੱਸੋ ਜੀ ਨਾ।
ਆਹ ਮਸ਼ੀਨਾਂ ਦਾ ਸਟਾਕ ਹੈ ਜੀ। ਮਸ਼ੀਨ ਸਾਡੇ ਕੋਲ ਤੇਰਾਂ ਹਜ਼ਾਰ ਤੋਂ ਸਟਾਰਟਿੰਗ ਆ।
ਠੀਕ ਹੈ ਜੀ। ਠੀਕ ਹੈ ਜੀ। ਗਾਰੰਟੀ ਇਹਨਾਂ ਦੀ?
ਗਰੰਟੀ ਹੁੰਦੀ ਹੈ ਕੰਪਨੀ ਵੱਲੋਂ ਜੀ। ਹਾਂਜੀ, ਪੰਜ ਸਾਲ ਦੀ ਮੋਟਰ ਦੀ ਹੁੰਦੀ ਹੈ।
ਓਕੇ, ਕਿੰਨੇ ਟਾਈਮ ਦੀ? ਓਕੇ, ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਪੰਜ ਹਜ਼ਾਰ ਦੀ ਮਸ਼ੀਨ ਕੱਟੀ ਜਾਊ ਜੀ।
ਅੱਛਾ, ਪੁਰਾਣੀ ਮਸ਼ੀਨ ਪੰਜ ਹਜ਼ਾਰ ਦੀ ਕਟਾ ਕੇ ਆਪਾਂ ਨਵੀਂ ਲਿਆ ਸਕਦੇ ਹਾਂ ਜੀ।
ਹਾਂਜੀ ਹਾਂਜੀ,
ਨਵੀਂ ਹੈਗੀ ਜੀ ਤੇਰਾਂ ਕੁ ਹਜ਼ਾਰ ਦੇ ਲਗਭਗ ਰੇਟ, ਬਾਕੀ ਅਲੱਗ-ਅਲੱਗ ਮਸ਼ੀਨਾਂ ਦੇ ਮਤਲਬ ਅਲੱਗ-ਅਲੱਗ ਰੇਟ ਨੇ ਹਨਾ।
ਸਟਾਰਟਿੰਗ ਹੋ ਜਾਂਦੀ ਆਪਾਂ ਨੂੰ। ਹਾਂ ਹਾਂ ਹਾਂਜੀ।
ਅੱਛਾ, ਬੈੱਡ ਬਾਰੇ ਦੱਸੋ ਜੀ, ਕਿੰਨੇ ਡਿਜ਼ਾਈਨ ਨੇ?
ਬੈੱਡ ਆਪਣੇ ਕੋਲੇ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਗੱਦੇ ਨਾਲ ਹੈ ਜੀ?
ਨਹੀਂ, ਬਿਨਾਂ ਬਿਨਾਂ ਗੱਦੇ ਤੋਂ ਜੀ।
ਬਿਨਾਂ ਗੱਦੇ ਤੋਂ। ਅੱਛਾ, ਠੀਕ ਹੈ ਜੀ।
ਆਹ ਦੇਖੋ ਜੀ ਸਾਡੇ ਡਿਜ਼ਾਈਨ। ਹਾਂ ਜੀ, ਪੁਰਾਣਾ ਬਾਕਸ ਬੈੱਡ ਆਪਾਂ ਪੰਜ ਹਜ਼ਾਰ ਦੇ ਚੋਂ ਕੱਟ ਦਾਂਗੇ ਜੀ।
ਅੱਛਾ, ਪੰਦਰਾਂ ਹਜ਼ਾਰ ਤੋਂ ਪੁਰਾਣਾ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਹਾਂਜੀ ਹਾਂਜੀ, ਬਾਕਸ ਬੈੱਡ ਜੀ।
ਉਹ ਬਾਕਸ ਬੈੱਡ ਜੀ? ਠੀਕ ਹੈ ਜੀ।
ਆਹ ਦੇਖੋ ਜੀ।
ਤੇ ਦਸ ਕੁ ਹਜ਼ਾਰ ਦੇ ਰਹਿ ਗਏ ਬਾਕੀ, ਕਿਉਂਕਿ ਪੁਰਾਣੀਆਂ ਚੀਜ਼ਾਂ ਤੁਸੀਂ ਪਹਿਲਾਂ ਦੇਖ ਕੇ ਕਿੰਨੇ ਹਨਾ ਉਹਦੇ ਹਾਲਾਤ ਵੀ ਜਮੀ ਕੋਇਨ ਸੀਗੇ, ਪਰ ਫਿਰ ਵੀ ਪੰਜ ਹਜ਼ਾਰ ਦਾ ਕੱਟਿਆ ਗਿਆ ਬਾਈ ਹੋਰਾਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ 'ਚ ਕਿੰਨੇ ਮਾਡਲ ਆ ਜੀ?
ਇਸ ਤਰ੍ਹਾਂ ਦੀ ਇਹ ਬਹੁਤ ਆ ਜੀ।
ਕੂਲਰਾਂ ਦੇ ਰੇਟਾਂ ਬਾਰੇ ਦੱਸੋ ਜੀ।
ਕੂਲਰ ਆਪਣੇ ਕੋਲੇ ਪਲਾਸਟਿਕ ਦਾ ਜੀ ਦਸ ਹਜ਼ਾਰ ਤੋਂ ਸਟਾਰਟਿੰਗ ਹੈ, ਲੋਹੇ ਦਾ ਵੀ ਦਸ ਹਜ਼ਾਰ ਤੋਂ ਸਟਾਰਟਿੰਗ ਹੈ।
ਅੱਛਾ, ਲੋਹੇ ਦਾ ਵੀ।
ਆਪਾਂ ਪੁਰਾਣਾ ਕੂਲਰ ਪੰਜ ਹਜ਼ਾਰ ਦਾ ਕੱਟ ਦਾਂਗੇ।
ਠੀਕ ਹੈ, ਸ਼ੁਰੂਆਤ ਦਸ ਹਜ਼ਾਰ ਤੋਂ ਹੈ, ਦਸ ਹਜ਼ਾਰ ਤੋਂ ਮਤਲਬ ਉੱਪਰ ਤੱਕ, ਹਾਂ, ਜਿਹੜੇ ਹਿਸਾਬ ਨਾਲ ਆਪਾਂ ਲੈਣਾ।
ਹਾਂਜੀ, ਦਸ, ਹਾਂਜੀ ਹਾਂਜੀ, ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਰੇਟ ਹੈ ਜੀ।
ਹੂੰ
ਸਾਰੀ ਕੁਆਲਿਟੀ ਹੈ, ਵਿਦ ਗਰੰਟੀ ਆਪਣੀ ਦੋ ਸਾਲ ਦੀ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦੇ ਆ ਗਏ ਜੀ ਸਾਰੇ?
ਹਾਂਜੀ, ਆਹ ਕੋਹਨੂਰ ਕੰਪਨੀ ਦੀ ਆਪਣੇ ਕੋਲ।
ਕੋਹੀਨੂਰ ਦਾ ਤਾਂ ਬਹੁਤ ਨਾਮ ਵੀ ਚੱਲਿਆ ਹੋਇਆ ਕੂਲਰਾਂ ਦੇ ਵਿੱਚ, ਹਨਾ।
ਹਾਂ ਹਾਂਜੀ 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 ਹਾਂਜੀ, ਸਾਰੀ ਕੂਲਰ।
ਇਹ ਇਹਦੇ 'ਚ ਲੋਹੇ 'ਚ ਵੀ ਹੈਗੇ ਕੋਹੀਨੂਰ ਦੇ? ਠੀਕ ਠੀਕ ਹੈ ਜੀ। ਲਓ ਜੀ, ਹੁਣ ਅੱਗੇ ਆ ਗਈ ਫਰਿੱਜ ਦੀ ਪਊਗੀ ਲੋੜ ਆਪਾਂ ਨੂੰ। ਜਿਹਦੇ ਕੋਲ ਪੁਰਾਣਾ ਕੂਲਰ ਫਰਿੱਜ ਪਿਆ, ਸੌਰੀ, ਜਿਹਦੇ ਕੋਲ ਪੁਰਾਣਾ ਫਰਿੱਜ ਪਿਆ, ਉਹ ਵੀ ਕਟਾ ਕੇ ਨਵਾਂ ਲਿਆ ਸਕਦੇ। ਹੁਣ ਆਪਾਂ ਇਹ ਵੀ ਸਕੀਮ ਸੁਖਮਨੀ ਹੈਂਡਲੂਮਾਂ ਤੋਂ ਲੈ ਲਈਏ। ਇਹਦੇ ਬਾਰੇ ਦੱਸੋ ਬਾਈ ਜੀ।
ਫਰਿੱਜ ਬਾਈ ਜੀ ਆਪਣੇ ਕੋਲ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਠੀਕ, ਸੋਲਾਂ ਤੋਂ ਸ਼ੁਰੂ ਹੈ।
ਹਾਂਜੀ, ਪੰਜ ਹਜ਼ਾਰ ਦਾ ਪੁਰਾਣਾ ਫਰਿੱਜ ਕੱਟਾਂਗੇ ਜੀ, ਗਿਆਰਾਂ ਹਜ਼ਾਰ ਕੈਸ਼ ਦੇਣਾ ਪਏਗਾ।
ਠੀਕ ਠੀਕ ਹੈ। ਭਾਵੇਂ ਜੇ ਫਰਿੱਜ ਫਰਿੱਜ ਖਰਾਬ ਹੋਵੇ ਜੀ, ਲੈ ਭਾਵੇਂ ਫਰਿੱਜ ਤੁਹਾਡਾ ਖਰਾਬ ਪਿਆ, ਕੁਛ ਵੀ ਹੁਣ ਦਿੱਕਤ ਹੈ, ਪੰਜ ਹਜ਼ਾਰ ਦਾ ਕਟਾ ਕੇ ਸੋਲਾਂ ਹਜ਼ਾਰ ਤੋਂ ਫਰਿੱਜ ਸ਼ੁਰੂ ਆ।
ਹਾਂਜੀ, ਤਾਂ ਵੀ ਕੱਟਾਂਗੇ ਜੀ।
ਰੇਟ ਅੱਗੇ ਤੱਕ ਤਾਂ ਬਹੁਤ ਰੇਟ ਨੇ, ਜਿਵੇਂ ਤੁਸੀਂ ਮਾਡਲ ਦੇਖ ਸਕਦੇ ਹੋ ਜੀ, ਹਨਾ।
ਆਹ ਦੇਖੋ ਜੀ ਸਾਰੀ,
ਤੇ ਉਹ ਡਬਲ ਵਾਲਾ ਵੀ ਆ ਗਿਆ ਜੀ।
ਆਹ ਦੇਖੋ ਜੀ, ਫੁੱਲ ਰੇਂਜ ਆਪਣੇ ਕੋਲੇ ਫਰਿੱਜਾਂ ਦੀ।
ਤੇ ਹਾਂਜੀ ਹਾਂ, ਕਾਫੀ ਰੇਂਜ ਨੇ, ਸੋਲਾਂ ਹਜ਼ਾਰ ਤੋਂ ਮਤਲਬ ਸ਼ੁਰੂ ਨੇ ਤੇ ਵੱਧ ਵਾਲੇ ਜਿੰਨੇ ਮਰਜ਼ੀ ਲੈ ਸਕਦੇ ਹੋ।
ਆਹ ਦੇਖੋ ਕੁਆਲਿਟੀ ਸਾਰੀ, ਆਹ ਦੇਖੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਸਾਰੀਆਂ ਜਿਹੜੀਆਂ ਹੈਗੀਆਂ ਫਰਿੱਜਾਂ ਦੀਆਂ ਤੁਸੀਂ ਮਾਡਲ ਦੇ ਸਕਦੇ ਹੋ ਦੂਰ ਤੱਕ।
ਮੈਂ
ਤੇ ਸੋਫੇ ਬਾਰੇ ਦੱਸੋ ਜੀ, ਸੋਫੇ ਦੀ ਰਹੀ ਗੱਲਬਾਤ ਹੈ ਨਾ, ਕਿੰਨੇ ਤੋਂ ਸ਼ੁਰੂ ਆਪਣਾ?
ਸੋਫਾ ਬਾਈ ਜੀ ਆਪਣਾ ਪੰਦਰਾਂ ਹਜ਼ਾਰ ਤੋਂ ਸੋਫਾ ਸਟਾਰਟਿੰਗ ਹੈ ਜੀ।
ਠੀਕ ਹੈ ਜੀ,
ਪੁਰਾਣਾ ਸੋਫਾ ਆਪਾਂ ਪੰਜ ਹਜ਼ਾਰ ਦਾ ਕੱਟ ਦਾਂਗੇ ਚੋਂ।
ਓਕੇ, ਮਤਲਬ ਜਿਹੜਾ ਮਰਜ਼ੀ ਲੈ ਜਾ ਸਕਦੇ ਅਸੀਂ, ਹੈ ਨਾ।
ਸੋਫਿਆਂ ਦਾ ਡਿਜ਼ਾਈਨ ਦੇਖੋ ਤੁਸੀਂ। ਹਾਂਜੀ ਹਾਂਜੀ, ਤੁਸੀਂ ਡਿਜ਼ਾਈਨ ਦੇਖੋ ਜੀ ਸਾਡੇ ਕੋਲੇ ਫਿਰ ਇਸ।
ਤੇ ਠੀਕ ਹੈ ਜੀ, ਆਹ ਡਿਜ਼ਾਈਨ ਦੇਖ ਲਓ ਜੀ, ਇੱਥੋਂ ਲਾ ਕੇ ਹੋ ਉੱਥੋਂ ਤੱਕ ਪਏ ਆ, ਘੱਟੋ ਘੱਟ ਦਸ ਪੰਦਰਾਂ ਸੈੱਟ ਪਏ ਨੇ।
ਹਾਂਜੀ ਹਾਂਜੀ ਹਾਂਜੀ
ਤੇ ਆਹ ਵਾਲਾ ਸੈੱਟ ਹੈਗਾ ਪੰਦਰਾਂ ਹਜ਼ਾਰ ਤੋਂ ਸ਼ੁਰੂ, ਬਾਕੀ ਜਿਵੇਂ ਹੈਗੇ ਸੈੱਟ ਸਾਰਿਆਂ ਦੇ ਅਲੱਗ-ਅਲੱਗ ਰੇਟ ਨੇ। ਪੁਰਾਣਾ ਸੋਫਾ ਤੁਹਾਡਾ ਪੰਜ ਹਜ਼ਾਰ ਚ ਕੱਟਿਆ ਜਾਊ, ਹਨਾ। ਤੇ ਬਾਈ ਜਿਹਨੇ ਵੀ ਲੈਣਾ, ਹਨਾ, ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆਪਾਂ ਖੜੇ ਆਂਗੇ ਬੀਬੀ ਵਾਲਾ ਰੋਡ ਦੇ ਉੱਤੇ, ਜਿਹੜਾ ਹੈ ਡੀਏਵੀ ਸਕੂਲ ਦੇ, ਹਾਂਜੀ, ਦੂਜੀ ਸਾਈਡ ਤੇ ਜੀ।
ਹਾਂਜੀ, ਡੀਏਵੀ ਸਕੂਲ ਦੇ ਆਪੋਜ਼ਿਟ। ਹਾਂਜੀ, ਦੂਜੀ ਸਾਈਡ ਸੁਖਮਨੀ ਹੈਂਡਲੂਮ, ਗਰਗ ਪਲਾਜ਼ਾ ਬਿਲਡਿੰਗ ਦਾ ਨਾਂ ਜੀ।
ਹਾਂਜੀ ਹਾਂ, ਤੇ ਜਰੂਰ ਕਰਿਓ ਸੰਪਰਕ, ਹਨਾ। ਤੇ ਇੱਕ ਹੁਣ ਆਫਰ ਵਾਲੀ ਤੁਹਾਨੂੰ ਸਕੀਮ ਦੱਸਦੇ ਆ, ਤੇ ਜੇ ਕਿਸੇ ਨੇ ਆਫਰ ਦੇ ਵਿੱਚ ਲੈਣਾ ਤੁਸੀਂ ਤਾਂ ਵੀ ਆਫਰ ਲੈ ਸਕਦੇ ਹੋ।
ਹਾਂਜੀ ਹਾਂਜੀ
ਬੈੱਡ, ਗੱਦੇ, ਸੋਫੇ ਸੈਵਨ ਸੀਟਡ ਆ ਗਏ ਜੀ, ਅਲਮਾਰੀ ਆ ਗਈ ਜੀ, ਨਾਲ ਟੇਬਲ ਆ ਗਿਆ ਜੀ।
ਹਾਂਜੀ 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 ਹਾਂਜੀ, ਨਾਲ ਟੇਬਲ ਆ ਗਈ। ਹਾਂਜੀ ਹਾਂਜੀ
ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੋਊਗੀ ਇਹਨੂੰ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦਾ ਪੈਕੇਜ ਆ ਤੇ ਘਰੇ ਬੈਠੇ ਤੁਸੀਂ ਹਜ਼ਾਰ ਰੁਪਏ ਬੁੱਕ ਕਰ ਸਕਦੇ ਹੋ ਪੈਕੇਜ।
ਰੇਟ ਇੱਕ ਵਾਰੀ ਫੇਰ ਦੱਸ ਦਿਓ ਜੀ ਕਿੰਨਾ? ਛਿਆਲੀ ਹਜ਼ਾਰ ਦਾ ਪੈਕੇਜ ਆ ਜੀ। ਤੇ ਉਦੋਂ ਬਾਅਦ ਹੋਰ ਕੀ ਆਫਰ ਹੈ ਇਹਦੇ ਉੱਤੇ ਜੀ?
ਇਹ ਤੋਂ ਜਿਹੜਾ ਪੈਕੇਜ ਲੂਗਾ ਜੀ, ਉਹਨੂੰ ਇੱਕ ਪ੍ਰੈਸ ਟੇਬਲ ਫ੍ਰੀ ਹੈ।
ਲਓ ਜੀ,
ਆਉਣ ਵਾਲੀ ਗਰਮੀ ਦਾ ਸਾਨੂੰ ਪੱਖੇ ਤੇ ਕੀ ਆਫਰ ਦੇ ਰਹੇ ਹੋ?
ਹਾਂਜੀ, ਪੱਖੇ ਤੇ ਤੁਹਾਨੂੰ ਬਹੁਤ ਵਧੀਆ ਆਫਰ ਹੈ ਜੀ।
ਹਾਂਜੀ, ਠੀਕ ਹੈ ਜੀ।
ਪੰਦਰਾਂ ਸੌ ਦਾ ਪੱਖਾ ਗਾ, ਪੰਜ ਸੌ ਦਾ ਤੁਹਾਡਾ ਪੁਰਾਣਾ ਪੱਖਾ ਕਰ ਦਾਂਗੇ ਇਹ ਚੋਂ।
ਇਹ ਕਿੰਨੇ ਇੰਚ ਹੈ ਜੀ?
ਅੜਤਾਲੀ ਇੰਚੀ ਪੱਖੇ ਜੀ, ਹਿੰਦੁਸਤਾਨ ਕੰਪਨੀ, ਕਾਪਰ ਦਾ ਪੱਖਾ ਹੈ, ਮੋਟਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਈ ਪੰਦਰਾਂ ਸੌ ਦਾ ਪੱਖਾ ਅੜਤਾਲੀ ਇੰਚੀ, ਤੇ ਪੁਰਾਣਾ ਤੁਹਾਡਾ ਪੱਖਾ ਭਾਵੇਂ ਚੱਲਦਾ ਖਰਾਬ ਪੰਜ ਸੌ ਦਾ ਕੱਟਿਆ ਜਾਊਗਾ।
ਹਾਂਜੀ
ਤੇ ਇਹਦੇ ਉੱਤੇ ਹੁਣ ਵਧੀਆ ਆਫਰ ਚੱਲ ਰਹੀ ਹੈ, ਪੁਰਾਣੇ ਪੱਖੇ ਮਤਲਬ ਕੱਟੇ ਜਾਣਗੇ। ਪੰਦਰਾਂ ਸੌ ਦਾ ਰੇਟ ਹੈ ਇਹਦਾ ਅੜਤਾਲੀ ਇੰਚੀ ਦਾ, ਹਨਾ। ਤੇ ਠੀਕ ਹੈ ਜੀ।
ਹਾਂਜੀ, ਹਜ਼ਾਰ ਰੁਪਏ ਤੁਹਾਨੂੰ ਦੇਣਾ ਪਏਗਾ ਜੀ। ਠੀਕ,
ਤੇ ਅਗਲਾ ਸਾਨੂੰ ਦਿਓ ਜੀ ਪੱਖਾ ਦੂਜਾ। ਸਾਨੂੰ ਇਸ ਤੇ ਕੀ ਆਫਰ ਹੈ ਜੀ?
ਇਸ 'ਤੇ ਵੀ ਤੁਹਾਨੂੰ ਵਧੀਆ ਆਫਰ ਆਈ ਹੈ, ਛੱਬੀ ਸੌ ਦਾ ਪੱਖਾ ਜੀ, ਹਿੰਦੁਸਤਾਨ ਕੰਪਨੀ ਦਾ।
ਠੀਕ ਹੈ ਜੀ।
ਤੁਹਾਡਾ ਪੁਰਾਣਾ ਪੱਖਾ ਫਰਾਟਾ ਹਜ਼ਾਰ ਰੁਪਏ ਕੱਟਿਆ ਜਾਊ ਇਹ ਚੋਂ ਤੇ ਸੋਲਾਂ ਸੌ ਰੁਪਏ ਨਾਲ ਦੇਣਾ ਪਊ ਆਪਾਂ ਨੂੰ।
ਅੱਛਾ, ਠੀਕ ਹੈ, ਛੱਬੀ ਸੌ ਦਾ ਨਵਾਂ, ਗਾਰੰਟੀ ਹੈ ਇਹਦੀ?
ਗਰੰਟੀ ਇਹਦੀ ਸਾਲ ਭਰ ਦੀ ਮੋਟਰ ਦੀ ਗਰੰਟੀ ਹੈ ਜੀ।
ਠੀਕ ਹੈ ਜੀ। ਲੈ ਵੀ ਛੱਬੀ ਸੌ ਨਵਾਂ, ਹਜ਼ਾਰ ਦਾ ਕੱਟਿਆ ਜਾਊਗਾ। ਤੇ ਇਹ ਪੱਖਿਆਂ ਉੱਤੇ ਦੂਸਰੇ ਦੇ ਆਫਰ ਚੱਲਦੇ ਨੇ। ਤੇ ਵੀਡੀਓ ਕਰਦੇ ਸ਼ੇਅਰ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਆਪਾਂ ਖੜੇ ਬਠਿੰਡੇ ਸੁਖਮਨੀ ਹੈਂਡਲੂਮ ਦੇ ਬੀਬੀਆਰ ਰੋਡ ਤੇ ਡੀਏਵੀ ਸਕੂਲ ਦੇ ਬਿਲਕੁਲ ਸਾਹਮਣੇ। ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਫੋਨ ਤੇ ਵੀ ਗੱਲ ਕਰ ਸਕਦੇ ਹੋ। ਧੰਨਵਾਦ।
ਠੀਕ ਹੈ ਜੀ।